ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਛੋਟਾ ਨਿੱਕਾ ਜਿਹਾ ਵਲੌਗ ਬਣਾਉਣ ਲੱਗਿਆ, ਦੇਖ ਪੰਗੇ ਲੈਣ ਲੱਗੇ। ਦੇਖੋ ਪੇਟੀ ਚਾੜਦੇ ਪਏ। ਆਹ ਦੇਖੋ, ਉਹ ਗਈ ਪੇਟੀ, ਗਈ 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 ਗਈ। ਇੱਧਰ ਬਾਲੇ ਲਈ ਖੜੇ ਨੇ, ਆਂਟੀ ਪੌੜੀ ਫੜੀ ਖੜੀ ਆ। ਪੇਟੀ ਦੇ ਕਿੱਧਰ ਦੀ ਚਾੜਦੇ, ਲੋਕ ਇੱਧਰ ਦੀ ਵਾੜਦੇ ਆ, ਇਹ ਉੱਪਰ ਦੀ ਐਂਟਰੀ ਕਰਾ ਕੇ ਇੱਧਰ ਦੀ ਨੌ ਵਾੜਨੀ ਆ। ਮਿੰਨੀ ਵਲੌਗ ਜ਼ਰੂਰ ਦੇਖਿਓ ਬਾਈ। ਅੱਛਾ, ਉਹ ਸਾਹਮਣੇ ਖੜਾ ਜੂਹੀ, ਉਹ ਸਾਹਮਣੇ ਜੂਹੀ ਖੜਾ, ਉਹ ਦੇਖੋ ਬਾਈ। ਪੇਟੀ ਨੇ ਸਾਡੀ ਭੈਣ ਕਰਤੀ। ਨਵੀਂ ਪੇਟੀ ਲਿਆਂਦੀ, ਸਾਰਾ ਰੰਗ ਲਾਤਾ ਇਹਨਾਂ ਨੇ। ਪਹਿਲਾਂ ਤਾਂ ਮਿਸਤਰੀ ਬੁਲਾਓ ਜਿਹਨੇ ਆ ਚਗਾਰ ਲਾਈ ਆ। ਕੋਈ ਇੱਕ ਪੌੜੀ ਨੂੰ ਬਾਲਾ ਲਾਈ ਖੜਾ ਵਾ, ਇੱਕ ਟੈਂਕੀ ਤੇ ਖੜੀ ਆ। ਮੋਨੂ ਪਛੜਿਆ, ਮੋਨੂ ਮੋਨੂ ਕੱਛਾ ਬਾਈ ਉੱਪਰ ਖੜਾ ਵਾ। ਚੜ ਗਈ, ਚੜ ਗਈ, ਚੜ ਗਈ, ਚੜ ਗਈ। ਹੌਸਲਾ ਨਾਲ। ਜੈ ਜੈ ਮਾਤਾ ਦੀ, ਜੈ ਮਾਤਾ ਦੀ। ਚਲੋ ਬਾਈ, ਬਹੁਤ ਨਜ਼ਾਰਾ ਆ ਰਿਹਾ, ਪਰ ਗਰਮੀ ਵੀ ਬਹੁਤ ਜ਼ਿਆਦਾ ਆ। ਕੀ ਕਰੇ ਬਾਈ ਆ, ਭਰਾ ਖੜਨਾ ਪੈਂਦਾ ਨਾਲ। ਆਓ ਦੇਖੋ ਉੱਧਰ ਉਹਦੇ ਆ ਗਈ ਬੇਟੀ।
ਥੱਲੇ ਆ ਜਾਓ।
ਆ ਦੇਖੋ ਜੀ, ਪੌੜੀ ਲੱਗਦੀ ਹੋਈ ਐ ਵੇ ਲਾਤੀ। ਮੋਨੂ ਸਾਹਮਣੇ ਖੜਾ, ਦੇਖੋ ਉਧਰ, ਦੇਖੋ। ਆਉਣ ਦੋ, ਆਉਣ ਦੋ, ਆਉਣ ਦੋ।
ਇੱਕ ਮਿੰਟ, ਇੱਕ ਮਿੰਟ ਵੀਰੇ।
ਨੋਨਾ ਕਹਿੰਦਾ ਆਂਟੀ ਰੁਕ ਜਾ ਹਜੇ ਦੋ ਮਿੰਟ। ਇੱਧਰ ਮੈਂ
ਆ ਮੈਂ ਪੌੜੀ ਤੇ ਹੈਗਾ ਵੀਰੇ ਹੁਣ।
ਕਾਸ਼।
ਚੱਲ।
ਲਓ ਜੀ, ਅਸੀਂ ਹੁਣ ਲੱਗਣ ਲੱਗਿਆ ਬਣਾਉਣ ਉੱਪਰ। ਚੱਲ ਬਈ ਮਿੱਤਰ ਪਿਆਰੇ।
ਚੱਲ ਆ ਜਾ।
ਵੀਰੇ ਆ ਜਾ।
ਕਰੋ ਤਾਂ ਹੀ ਨਹੀਂ। ਉਹ ਨੋਨੇ ਨੀਵੀਂ ਕਰੋ।
ਹਾਂ, ਆਉਣ ਦੇ।
ਉਹ ਪੇਟੀ ਦਾ ਸੀਟ ਟਾਈਮ ਕਰਤੀ।
ਚਲੋ।
ਆਉਣ ਦੇ, ਆਉਣ ਦੇ। ਇੱਧਰਲੀ ਸਾਈਡ।
ਆਉਣ ਦੋ, ਆਉਣ ਦੇ, ਆਉਣ ਦੇ, ਪੈ ਗਿਆ।
ਹੁਣ ਮਨੀ ਚਾਰ ਦਾ ਹੱਥ ਪੈ ਗਿਆ।
ਆ ਲੋ ਜੀ, ਪੇਟੀ ਅਸੀਂ ਥੱਲੇ ਲਾਤੀ, ਪਰ ਰੱਬ ਦੀ ਸਹੁੰ ਸਾਰੇ ਧਰਮਰਾਜ ਚੇਤੇ ਕਰਾਤੇ। ਆ ਜੋ ਵੀ ਉਤਰਦਾ ਹੋਇਆ ਲੈ ਗਈ।
ਪਾਣੀ ਬਣਾ ਦੇ।
ਤੇ ਆਂਟੀ ਨਿੰਬੂ ਪਾਣੀ ਬਣਾ ਲਓ, ਨਿੰਬੂ ਪਾਣੀ ਬਣਾ ਲਓ ਆਂਟੀ।
ਪਾਣੀ ਪੀਣਾ, ਪਾਣੀ।
ਮੋਨੂ ਵੀਰਾ ਆ ਪੇਟੀ ਲਾਈ ਆ ਬਈ, ਇੱਥੋਂ ਦੀ ਐਂਟਰੀ ਕਰਾਈ ਆ ਨੋਨੇ ਨੇ। ਨੋਨੇ ਨੇ ਸਕੀਮ ਦਿੱਤੀ ਆ ਸਾਨੂੰ। ਨੋਨੂ ਹੈਲੋ ਕਰਦੇ ਸਾਰਿਆਂ ਨੂੰ। ਲਓ ਜੀ, ਅਸੀਂ ਬਲੌਗ the and ਕਰਨ ਲੱਗੇ ਆ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ ਜ਼ਰੂਰ, ਸ਼ੇਅਰ ਜ਼ਰੂਰ ਕਰ ਦਿਓ। ਆ ਪੇਟੀ ਸੀ ਬਾਈ, ਇੱਧਰ ਦੀ ਲੈ ਕੇ ਆਉਣੀ ਸੀਗੀ, ਐ ਦੀ ਟਪਾਈ ਆ ਉੱਪਰ ਮਿਹਨਤ ਕਰਕੇ ਤੇ ਇੱਥੇ ਲੈ ਕੇ ਆਏ। ਚਲੋ ਸਾਰਿਆਂ ਨੂੰ ਲਵ you, ਧੰਨਵਾਦ।